ਜੋ ਲੱਚਰਤਾ ਫੈਲਾਉਂਦੇ ਨੇ ਉਹਨਾਂ ਨੂੰ ਨੱਥ ਕਿਵੇਂ ਪਾਈ ਜਾਵੇ? ਕਾਨੂੰਨ ਦੇ ਹਵਾਲੇ ਦੇ ਨਾਲ, ਕਾਨੂੰਨ ਦੇ ਜ਼ਰੀਏ ਕੀ ਜਲਦੀ ਕੰਟਰੋਲ ਹੋ ਸਕਦਾ ਹੈ? ਜੇਕਰ ਹੋ ਸਕਦਾ ਹੈ ਤਾਂ ਫਿਰ ਕਾਨੂੰਨ ਦੇ ਰਖਵਾਲੇ ਇਸ ਦੇ ਉੱਤੇ ਪਹਿਰਾ ਕਿਉਂ ਨਹੀਂ ਦਿੰਦੇ?
ਜਿਵੇਂ ਡੋਰ ਨਾਲ ਉਹ ਪਤੰਗ ਟੁੱਟ ਜਾਂਦੀ ਹੈ, ਉਹ ਕੱਟੀ ਪਤੰਗ ਬਣ ਜਾਂਦੀ ਹੈ। ਫਿਰ ਉਹਦਾ ਕੋਈ ਵਾਲੀ ਵਾਰਸ ਨਹੀਂ, ਜਿਹਨੇ ਲੁੱਟ ਲਈ ਲੁੱਟ ਲਈ। ਇੱਕ ਲੱਫੜ ਪਿਆ ਨਹੀਂ ਤੇ ਸਾਰੀ ਰੜਕ ਨਿਕਲੀ ਨਹੀਂ। ਇਹ ਲੱਫੜਾਂ ਦੀ ਜਿਹੜੀ ਗੱਲ ਸੀਗੀ, ਸਕੂਲ ਟੀਚਰ ਵੀ ਨਿਭਾਉਂਦੇ ਸੀ, ਆਂਢੀ ਗੁਆਂਢੀ ਵੀ ਨਿਭਾਉਂਦੇ ਸੀ। ਮਾਂ ਪਿਓ ਇਹ ਨਹੀਂ ਸੀ ਕਹਿੰਦੇ ਤੂੰ ਸਾਡੇ ਬੱਚੇ ਨੂੰ ਕਿਉਂ ਇਹ ਧੱਫਾ ਚਪੇੜ ਮਾਰੀ।
ਪਰ ਇੱਥੇ ਥੱਪੜ ਤੋਂ ਅੱਗੇ ਗੱਲ ਚਲੀ ਗਈ, ਹੁਣ ਤਾਂ ਕਤਲੋ ਗਾਰਤ ਹੋ ਗਈ ਹੈ।
ਦੋ ਦੋ ਟਕੇ ਵਿੱਚ ਸਾਡੀਆਂ ਧੀਆਂ ਵਿਕਦੀਆਂ ਰਹੀਆਂ ਤੇ ਇਹ ਡਾਂਗ ਵਾਲੇ ਬਾਬੇ ਜਿਹੜੇ ਨੇ ਅੱਜ ਵੀ ਕਿਸੇ ਨਾ ਕਿਸੇ ਰੂਪ ਸਰੂਪ ਦੇ ਵਿੱਚ ਪੰਜਾਬ ਦੇ ਵਿੱਚ ਹਨ। ਬੀਬੀ ਕਮਲ ਕੌਰ ਦਾ ਜਿਹੜਾ ਕਤਲ ਹੋਇਆ, ਕਤਲ ਦੇ ਵਿੱਚ ਕਈ ਰੀਜ਼ਨ ਹੁੰਦੇ ਨੇ, ਆਪਣੇ ਮੁਫਾਦ ਲਈ, ਆਪਣੇ ਹੱਕ ਲਈ। ਲੇਕਿਨ ਉਸ ਬੀਬਾ ਨੂੰ ਸਮਝਾਇਆ ਗਿਆ, ਪਿਆਰ ਨਾਲ ਸਮਝਾਇਆ ਗਿਆ। ਕਲਚਰ ਦੀ ਅਧੋਗਤੀ ਨੂੰ ਠੱਲ ਪਾਉਣ ਵਾਸਤੇ ਜੇ ਕੋਈ ਕਦਮ ਉਠਾਉਂਦੇ ਆ ਤੇ ਇਹਦੇ ਵਿੱਚ ਕੀ ਗਲਤ ਗੱਲ ਹੈ?
ਕਿਉਂਕਿ ਤੁਸੀਂ ਵੀ ਵਕੀਲ ਹੋਣ ਦੇ ਨਾਤੇ ਇਹ ਕਹਿ ਰਹੇ ਹੋ ਕਿ ਜੇਕਰ ਉਹ ਕਤਲ ਹੋਇਆ ਤਾਂ ਕੋਈ ਬਹੁਤਾ ਗਲਤ ਨਹੀਂ ਹੋਇਆ। ਕਹਿੰਦੇ ਜੇ ਵਕੀਲ ਹੀ ਇਹ ਗੱਲਾਂ ਕਹਿਣ ਲੱਗ ਗਏ ਤਾਂ ਫਿਰ ਇਨਸਾਫ ਕਾਨੂੰਨੀ ਜ਼ਰੀਏ ਕਿਵੇਂ ਮਿਲੇਗਾ? ਫਿਰ ਤਾਂ ਖਤਮ ਹੈ ਕਹਾਣੀ। ਹੁਣ ਜਿਹੜੇ ਲੋਕ ਕਹਿੰਦੇ ਆ ਕਿ ਅਸ਼ਲੀਲਤਾ ਸਾਨੂੰ ਵੀ ਪਸੰਦ ਨਹੀਂ, ਲੱਚਰਤਾ ਸਾਨੂੰ ਵੀ ਪਸੰਦ ਨਹੀਂ, ਪਰ ਕਤਲ ਕਰ ਦੇਣਾ ਠੀਕ ਨਹੀਂ ਹੈ, ਕਾਨੂੰਨ ਪਏ ਨੇ, ਜੇਕਰ ਕੋਈ ਵਲਗਰ ਕੰਟੈਂਟ ਪਾਉਂਦਾ ਹੈ ਕਾਨੂੰਨ ਜਾਓ, ਸ਼ਿਕਾਇਤ ਦਿਓ, ਪਰਚਾ ਦਰਜ ਕਰਾਓ।
ਚਾਰ ਵਾਰੀ ਮੈਂ ਕੰਪਲੇਂਟ ਦਿੱਤੀ ਹੈ ਕਮਲ ਕੌਰ ਦੇ ਉੱਤੇ ਵੀ ਇਹ ਇਦਾਂ ਦੇ ਕੰਟੈਂਟ ਪਾਉਂਦੀ ਹੈ, ਤੇ ਉਸ ਵੇਲੇ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਸੁੱਤੀ ਰਹਿ ਗਈ। ਕਿੱਥੇ ਹੈ ਕਾਨੂੰਨ ਫਿਰ? ਜਦੋਂ ਵਿਸ਼ਵਾਸ ਉੱਠ ਜਾਏਗਾ ਕਾਨੂੰਨ ਤੋਂ ਤੇ ਫਿਰ ਮਾਂ ਜਿਹੜੀ ਏ ਉਹ ਖਾੜਕੂ ਨਹੀਂ ਪੈਦਾ ਕਰਦੀ, ਸਿਸਟਮ ਪੈਦਾ ਕਰਦਾ ਹੈ। ਸਿਸਟਮ ਨੂੰ ਫਾਂਸੀ ਦਿਓ, ਕੋਈ ਦੇਗਾ ਫਾਂਸੀ?
ਪੰਜਾਬ ਦਾ ਕਲਚਰ ਬਾਕੀ ਸਾਰੇ ਖਿੱਤਿਆਂ ਨਾਲੋਂ ਵੱਖਰਾ ਹੈ, ਇਸੇ ਕਰਕੇ ਇੱਥੇ ਕੋਈ ਵੀ ਘਟਨਾ ਹੈ ਉਸ ਨੂੰ ਵੱਖਰੇ ਤੌਰ ਤੇ ਲਿਆ ਜਾਂਦਾ, ਚਾਹੇ ਉਹਦੇ ਕਾਰਨ ਇੱਕੋ ਜਿਹੇ ਹੋਣ। ਇਸ ਸੁਸਾਇਟੀ ਦੇ ਵਿੱਚ ਅੱਜ ਚਰਚਾ ਬਹੁਤ ਖੂਬ ਹੋ ਰਹੀ ਹੈ ਕਿ ਅਸ਼ਲੀਲਤਾ ਨੂੰ ਕੰਟਰੋਲ ਕਿਵੇਂ ਕਰੀਏ, ਜੋ ਲੱਚਰਤਾ ਫੈਲਾਉਂਦੇ ਨੇ ਉਹਨਾਂ ਨੂੰ ਨੱਥ ਕਿਵੇਂ ਪਾਈ ਜਾਵੇ। ਕੁਝ ਹਿੰਸਕ ਰੂਪ ਦੇ ਜ਼ਰੀਏ ਘਟਨਾਵਾਂ ਹੋ ਜਾਂਦੀਆਂ ਨੇ ਤਾਂ ਉਹਦਾ ਅਸਰ ਵੇਖਣ ਨੂੰ ਮਿਲਦਾ ਅਚਨਚੇਤ, ਪਰ ਅਸ਼ਲੀਲਤਾ ਪੂਰੀ ਤਰ੍ਹਾਂ ਖਤਮ ਨਹੀਂ ਹੋ ਪਾਉਂਦੀ। ਕਾਨੂੰਨ ਦੇ ਹਵਾਲੇ ਦੇ ਨਾਲ, ਕਾਨੂੰਨ ਦੇ ਜ਼ਰੀਏ ਕੀ ਜਲਦੀ ਕੰਟਰੋਲ ਹੋ ਸਕਦਾ ਹੈ? ਜੇਕਰ ਹੋ ਸਕਦਾ ਹੈ ਤਾਂ ਫਿਰ ਕਾਨੂੰਨ ਦੇ ਰਖਵਾਲੇ ਇਸ ਦੇ ਉੱਤੇ ਪਹਿਰਾ ਕਿਉਂ ਨਹੀਂ ਦਿੰਦੇ? ਇਹਨਾਂ ਤਮਾਮ ਸਵਾਲਾਂ ਦੇ ਉੱਤੇ ਚਰਚਾ ਕਰਾਂਗੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਜਗਮੋਹਨ ਸਿੰਘ ਭੱਟੀ ਜੀ ਸਾਡੇ ਨਾਲ ਨੇ, ਉਹ ਕੀ ਸਮਝਦੇ ਆ ਉਹਨਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਰ, ਇਹ ਸਾਰੇ ਮਸਲੇ ਦੇ ਉੱਤੇ ਖੂਬ ਚਰਚਾ ਹੋ ਰਹੀ ਹੈ, ਤੁਸੀਂ ਵੀ ਕਾਫੀ ਕੁਝ ਦੇਖ ਲਿਆ ਹੋਣਾ ਹੁਣ ਤੱਕ, ਕਈ ਪੱਖਾਂ ਤੋਂ ਸਾਹਮਣੇ ਆਈਆਂ ਨੇ ਗੱਲਾਂ, ਦਲੀਲਾਂ, ਤਰਕ। ਤੁਸੀਂ ਪਹਿਲੀ ਮੈਂ ਤੁਹਾਡੀ ਟਿੱਪਣੀ ਲੈਣਾ ਚਾਹਾਂਗਾ ਕਿ ਅਸ਼ਲੀਲਤਾ, ਲੱਚਰਤਾ, ਚਾਹੇ ਉਹ ਸੋਸ਼ਲ ਮੀਡੀਆ ਜ਼ਰੀਏ ਹੋਵੇ ਜਾਂ ਲਿਵਿੰਗ ਸਟਾਈਲ 'ਚ ਹੋਵੇ, ਉਸ ਨੂੰ ਪੈਦਾ ਹੋਣ ਦੇ ਕਾਰਨ ਪਹਿਲਾਂ ਤਾਂ ਮੈਂ ਜਾਣਨਾ ਚਾਹਾਂਗਾ ਤੁਹਾਨੂੰ ਕੀ ਲੱਗਦਾ ਪੈਦਾ ਕਿਉਂ ਹੁੰਦੇ ਇਸ ਤਰ੍ਹਾਂ ਦਾ ਕੰਮ?
ਵਿਰਸੋਂ ਜਦੋਂ ਟੁੱਟ ਜਾਈਏ ਅਸੀਂ, ਵਿਰਸੇ ਨਾਲੋਂ ਟੁੱਟ ਜਾਈਏ ਜਦੋਂ ਅਸੀਂ, ਤੇ ਜਿਵੇਂ ਡੋਰ ਨਾਲੋਂ ਪਤੰਗ ਟੁੱਟ ਜਾਂਦੀ ਹੈ, ਉਹ ਕੱਟੀ ਪਤੰਗ ਬਣ ਜਾਂਦੀ ਹੈ। ਫਿਰ ਉਹਦਾ ਕੋਈ ਵਾਲੀ ਵਾਰਸ ਨਹੀਂ, ਜਿਹਨੇ ਲੁੱਟ ਲਈ ਲੁੱਟ ਲਈ, ਉਸੇ ਦੀ ਹੋ ਗਈ। ਇਹ ਗੱਲ ਜਿਹੜੀ ਹੈ ਪੰਜਾਬ ਦੇ ਵਿੱਚ ਪ੍ਰਚਲਿਤ ਸੀ। ਇੱਕ ਲੱਫੜ ਪਿਆ ਨਹੀਂ ਤੇ ਸਾਰੀ ਰੜਕ ਨਿਕਲੀ ਨਹੀਂ। ਲੱਫੜ ਮੰਗਦਾ ਆਮ ਤੌਰ ਤੇ ਪੰਜਾਬੀ 'ਚ ਕਿਹਾ ਜਾਂਦਾ ਸੀ। ਇਹ ਲੱਫੜਾਂ ਦੀ ਜਿਹੜੀ ਗੱਲ ਸੀਗੀ, ਸਕੂਲ ਟੀਚਰ ਵੀ ਨਿਭਾਉਂਦੇ ਸੀ, ਆਂਢੀ ਗੁਆਂਢੀ ਵੀ ਨਿਭਾਉਂਦੇ ਸੀ ਤੇ ਕਈ ਹੋਰ ਰਿਸ਼ਤੇ ਨਾਤੇ ਅੰਗ ਸਾਕ ਨਿਭਾਉਂਦੇ ਸੀ। ਜਦੋਂ ਬੱਚੇ ਨੂੰ ਇਹ ਦੇਖਦੇ ਸੀ ਕਿ ਉਹ ਬੱਚਾ ਗਲਤੀ ਕਰ ਰਿਹਾ, ਮਾਂ ਪਿਓ ਇਹ ਨਹੀਂ ਸੀ ਕਹਿੰਦੇ ਤੂੰ ਸਾਡੇ ਬੱਚੇ ਨੂੰ ਕਿਉਂ ਇਹ ਧੱਪਾ ਚਪੇੜ ਮਾਰੀ, ਉਹ ਇਹ ਕਿਉਂ ਕਹੀ। ਅੱਜ ਸਕੂਲ ਦਾ ਟੀਚਰ ਉਹ ਇਹ ਕਹਿ ਦੇਵੇ ਤਾਂ ਮਾਂ ਪਿਓ ਲੜਨ ਲਈ ਤੁਰ ਪੈਂਦੇ ਆ। ਜੇ ਸਕੂਲ ਦੇ ਟੀਚਰ ਨੂੰ ਬੱਚੇ ਦੀ ਪੇਨ ਹੈ, ਜਿਹਨੂੰ ਪੇਨ ਹੋਏਗੀ, ਜਿਹਨੂੰ ਪੀੜਾ ਹੋਏਗੀ, ਉਹੀ ਤੁਹਾਡੇ ਬਾਰੇ ਗੱਲ ਕਰੇਗਾ, ਕਹੇਗਾ। ਕੋਈ ਹੋਰ ਕਹਿੰਦਾ? ਜੇ ਕਹਿੰਦਾ ਤੇ ਹਾਂ ਕਰ ਦਿਓ, ਜੇ ਕਹਿੰਦਾ ਤੇ ਨਾ ਕਰ ਦਿਓ।
ਅੱਜ ਕੱਲ੍ਹ ਤਾਂ ਜੀ ਸਮਾਂ ਹੀ ਨਹੀਂ ਕਿਸੇ ਕੋਲ ਕਿ ਕੋਈ ਕਿਸੇ ਦੇ ਬਾਰੇ ਸੋਚੇ। ਪਰ ਇੱਕ ਸਮਾਂ ਜਿਹੜੀ ਤੁਸੀਂ ਉਦਾਹਰਨ ਦਿੱਤੀ ਹੈ ਕਿ ਕੁਝ ਆਪ ਦੇ ਜਿਹੜੇ ਚਾਹੁੰਦੇ ਸੀ ਭਲਾ ਹੋਵੇ ਬੱਚਿਆਂ ਦਾ, ਉਹ ਸਮਝਾਉਂਦੇ ਸੀ, ਮਾਰਦੇ ਵੀ ਸੀ ਥੱਪੜ। ਪਰ ਇੱਥੇ ਥੱਪੜ ਤੋਂ ਅੱਗੇ ਗੱਲ ਚਲੀ ਗਈ, ਹੁਣ ਤਾਂ ਕਤਲੋ ਗਾਰਤ ਹੋ ਗਈ ਹੈ।
ਮੈਂ ਮੈਂ ਦੱਸਣ ਲੱਗਿਆ ਜੀ, ਦੇਖੋ, ਇੱਕ ਸਮਾਂ ਪੰਜਾਬ ਦੇ ਵਿੱਚ ਜੁਰਮਾਨੇ ਆਉਂਦੇ ਸੀ। ਪੰਜਾਬ ਹੀ ਇੱਕ ਭਾਰਤ ਦਾ ਜਿਹੜਾ ਹੈ ਇਹ ਇੱਕ ਰਾਹ ਸੀਗਾ ਜਿੱਥੋਂ ਕਾਬਲ ਕੰਧਾਰ ਵੱਲੋਂ ਲੁੱਟ ਖੋਹ ਕਰਨ ਵਾਲੇ ਆਉਂਦੇ ਸੀਗੇ ਤੇ ਉਹ ਕਰਕੇ ਸੋਮਨਾਥ ਦੇ ਮੰਦਰਾਂ ਨੂੰ ਲੁੱਟ ਕੇ ਲੈ ਜਾਂਦੇ ਸੀ। ਜਾਂਦੇ ਜਾਂਦੇ ਧੀਆਂ ਭੈਣਾਂ ਨੂੰ ਬੰਦੀ ਬਣਾ ਕੇ ਲੈ ਜਾਂਦੇ ਸੀ ਤੇ ਇਸ ਤਰ੍ਹਾਂ ਕਈ ਗੱਲ ਕਰਦੇ ਸੀ। ਤੇ ਕਮਜ਼ੋਰ ਲੋਕਾਂ ਦੀ ਧੜਕਣ ਜਿਹੜੀ ਹੈ ਇਸ ਚੀਜ਼ ਨੂੰ ਸਾਰ ਨਾ ਸਕੀ ਤੇ ਉਹਨਾਂ ਨੇ ਆਪਣੀ ਕਮਜ਼ੋਰ ਧੜਕਣ ਨੂੰ ਤਾਕਤ ਦੇਣ ਦੀ ਖਾਤਰ ਸਿੱਖਾਂ ਦੇ ਬਾਰਾਂ ਵੱਜ ਗਏ ਨੇ, ਇਹ ਇੱਕ ਮਿਸਰਾ ਪ੍ਰਚਲਿਤ ਕੀਤਾ। ਲੇਕਿਨ ਉਹ ਦਿਨ ਭੁੱਲ ਗਏ ਜਦੋਂ ਇਹ ਕਹਿੰਦੇ ਸੀ ਉਹ ਬੋੜੀਓਂ ਬਾਬਾ ਡਾਂਗ ਵਾਲਿਆ ਰੰਨ ਬਸਰੇ ਨੂੰ ਗਈ। ਉਦੋਂ ਇਹ ਗੱਲ ਇਹਨਾਂ ਨੂੰ ਸਮਝ ਨਹੀਂ ਆਈ। ਦੋ ਦੋ ਟਕੇ ਵਿੱਚ ਸਾਡੀਆਂ ਧੀਆਂ ਵਿਕਦੀਆਂ ਰਹੀਆਂ ਤੇ ਇਹ ਡਾਂਗ ਵਾਲੇ ਬਾਬੇ ਜਿਹੜੇ ਨੇ ਅੱਜ ਵੀ ਕਿਸੇ ਨਾ ਕਿਸੇ ਰੂਪ ਸਰੂਪ ਦੇ ਵਿੱਚ ਪੰਜਾਬ ਦੇ ਵਿੱਚ ਹਨ। ਉਹ ਇਸ ਕਲਚਰ ਦੀ ਅਧੋਗਤੀ ਨੂੰ ਠੱਲ ਪਾਉਣ ਵਾਸਤੇ ਜੇ ਕੋਈ ਕਦਮ ਉਠਾਉਂਦੇ ਆ ਤੇ ਇਹਦੇ ਵਿੱਚ ਕੀ ਗਲਤ ਗੱਲ ਹੈ? ਅੱਜ ਜੇ ਦੇਖਿਆ ਜਾਏ ਹਰਿਆਣਾ ਦੇ ਵਿੱਚ ਵੀ ਆਨਰ ਕਿਲਿੰਗ ਹੋ ਜਾਂਦੀ ਹੈ, ਜੇ ਅੰਗਰੇਜ਼ੀ 'ਚ ਆਨਰ ਕਿਲਿੰਗ ਕਹਿੰਦੇ ਆ। ਇਹ ਇੱਕ ਗੱਲ ਸੀਗੀ, ਪਿੰਡ ਪਹਿਰਾ ਲੱਗਦਾ, ਮੈਂ ਅੱਧੀ ਗੱਲ ਕੀਤੀ ਹੈ, ਬਾਕੀ ਪੂਰੀ ਤੁਹਾਡੇ ਸੂਝਵਾਨ ਸੱਜਣ ਆਪ ਕਰ ਲੈਣਗੇ। ਪਹਿਰੇ ਦਾ ਮਤਲਬ ਇਹ ਸੀ ਕਿ ਜੋ ਵੀ ਕੰਮ ਹੁੰਦੇ ਸੀ ਪਿੰਡ ਦੀ ਜਿਹੜੀ ਹੈ ਸਹਿਮਤੀ ਨਾਲ ਹੁੰਦੇ ਸੀ, ਸਾਰਾ ਕੁਝ ਹੁੰਦਾ ਸੀ। ਜੇ ਅੱਜ ਗੱਲ ਕੀਤੀ ਜਾਵੇ, ਇਹ ਇੱਕ ਬੀਬੀ ਕਮਲ ਕੌਰ ਦਾ ਜਿਹੜਾ ਕਤਲ ਹੋਇਆ, ਉਸ ਦੇ ਉੱਤੇ ਗੱਲ ਬੜੀ ਚੱਲ ਰਹੀ ਹੈ, ਬੜੇ ਵਿਚਾਰ ਆ ਰਹੇ ਨੇ, ਵਿਰੋਧਾਭਾਸੀ ਵੀ ਆ ਰਹੇ ਨੇ, ਹੱਕ 'ਚ ਵੀ ਆ ਰਹੇ ਨੇ, ਖਿਲਾਫ ਵੀ ਆ ਰਹੇ ਨੇ, ਲੇਕਿਨ ਇਸ ਨੂੰ ਕਿਸੇ ਨੇ ਸਮਝਣ ਦਾ ਯਤਨ ਕੀਤਾ? ਇੱਕ ਦੋ ਹਜ਼ਾਰ ਬਾਈ ਦੀ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨਾਲ ਕਮਲ ਕੌਰ ਦੀ ਹੈ, ਜਿਹਦੇ ਵਿੱਚ ਉਹ ਉਹਨੂੰ ਸਮਝਾ ਰਹੇ ਨੇ ਵੀ ਬੀਬਾ ਜੋ ਤੂੰ ਕਰ ਰਹੀ ਹੈ ਇਹਦਾ ਆਉਣ ਵਾਲੀਆਂ ਨਸਲਾਂ ਦੇ ਉੱਤੇ ਅਸਰ ਪੈਂਦਾ ਹੈ, ਤੇ ਉਹਨੇ ਇਹ ਗੱਲ ਮੰਨੀ ਹੈ। ਇਹ ਤੁਹਾਡੇ ਤੱਕ ਵੀ ਆਈ ਹੋਣੀ ਹੈ, ਚਲਾ ਕੇ ਦਿਖਾ ਦੇਣਾ ਆਪਣੇ ਦਰਸ਼ਕਾਂ ਨੂੰ।
ਇਹ ਗੱਲ ਤਾਂ ਠੀਕ ਹੈ ਕਿ ਪਿਆਰ ਨਾਲ ਵੀ ਸਮਝਾਇਆ ਗਿਆ, ਨਹੀਂ ਸਮਝੀ ਉਹ ਬੀਬੀ ਵੀ, ਹੋਰ ਵੀ ਕਈ ਇਸ ਤਰ੍ਹਾਂ ਦੀਆਂ ਕੁੜੀਆਂ ਸੀ ਜਾਂ ਮੁੰਡੇ ਸੀ, ਲੱਚਰਤਾ ਫੈਲਾਉਂਦੇ ਗਏ, ਨਤੀਜਾ ਕੀ ਹੋਇਆ ਕਿ ਉਹਦਾ ਕਤਲ ਹੋ ਜਾਂਦਾ ਹੈ। ਹੁਣ ਜਿਹੜੇ ਲੋਕ ਕਹਿੰਦੇ ਆ ਕਿ ਅਸ਼ਲੀਲਤਾ ਸਾਨੂੰ ਵੀ ਪਸੰਦ ਨਹੀਂ, ਲੱਚਰਤਾ ਸਾਨੂੰ ਵੀ ਪਸੰਦ ਨਹੀਂ, ਪਰ ਕਤਲ ਕਰ ਦੇਣਾ ਠੀਕ ਨਹੀਂ ਹੈ। ਕਾਨੂੰਨ ਪਏ ਨੇ, ਜੇਕਰ ਕੋਈ ਵਲਗਰ ਕੰਟੈਂਟ ਪਾਉਂਦਾ ਹੈ, ਕਾਨੂੰਨ ਜਾਓ, ਸ਼ਿਕਾਇਤ ਦਿਓ, ਪਰਚਾ ਦਰਜ ਕਰਾਓ।
ਇੱਕ ਵਕੀਲ ਬੀਬੀ ਨੇ ਇਹ ਗੱਲ ਸਾਫ਼ ਤੇ ਸਪਸ਼ਟ ਤੌਰ ਤੇ ਕਹੀ, ਚਾਰ ਵਾਰੀ ਮੈਂ ਕੰਪਲੇਂਟ ਦਿੱਤੀ ਹੈ ਕਮਲ ਕੌਰ ਦੇ ਉੱਤੇ ਵੀ ਇਹ ਇੱਦਾਂ ਦੇ ਕੰਟੈਂਟ ਪਾਉਂਦੀ ਹੈ, ਤੇ ਉਸ ਵੇਲੇ ਭਾਰਤ ਸਰਕਾਰ ਜਾਂ ਪੰਜਾਬ ਸਰਕਾਰ ਸੁੱਤੀ ਰਹਿ ਗਈ। ਇਹਦੇ ਉੱਤੇ ਕੀ ਜਵਾਬ ਦਿਓਗੇ? ਕਿੱਥੇ ਹੈ ਕਾਨੂੰਨ ਫਿਰ? ਲਾ ਏਜੰਸੀ, ਲਾ ਐਨਫੋਰਸਮੈਂਟ ਤੇ ਲਾ ਐਂਡ ਆਰਡਰ ਕਿਹਦੇ ਕੋਲ ਹੈ? ਫਿਰ ਜੇ ਸਿੱਖ ਇਹੋ ਜਿਹੀ ਕੋਈ ਗੱਲ ਕਰ ਗਏ ਨੇ ਤੇ ਉਹਨਾਂ ਨੇ ਆਪਣੇ ਮੁਫਾਦ ਲਈ ਨਹੀਂ ਕੀਤੀ। ਕਤਲ ਦੇ ਵਿੱਚ ਕਈ ਰੀਜ਼ਨ ਹੁੰਦੇ ਨੇ, ਆਪਣੇ ਮੁਫਾਦ ਲਈ, ਆਪਣੇ ਹੱਕ ਲਈ ਜਾਂ ਕਿਸੇ ਹੋਰ ਕੰਮ ਲਈ ਕਤਲ ਹੋਣਾ। ਲੇਕਿਨ ਉਸ ਬੀਬਾ ਨੂੰ ਸਮਝਾਇਆ ਗਿਆ, ਪਿਆਰ ਨਾਲ ਸਮਝਾਇਆ ਗਿਆ, ਦੋ ਸਾਲ ਪਹਿਲਾਂ ਸਮਝਾਇਆ ਗਿਆ। ਤੇ ਇੱਕ ਬੀਬੀ ਲੂਥਰਾ ਹੈ ਜਿਹਦੇ ਨਾਲ ਭਾਈ ਮਹਿਰੋਂ ਸਾਹਿਬ ਦੀ ਗੱਲ ਹੁੰਦੀ ਦਿਖਾਈ ਹੈ, ਤੇ ਉਹ ਉਹਨੂੰ ਯਾਰ ਕਹਿ ਕੇ ਸੰਬੋਧਨ ਕਰ ਰਹੀ ਹੈ ਭਾਈ ਸਾਹਿਬ ਨੂੰ। ਉਹਨਾਂ ਨੇ ਕਿਹਾ ਮੈਂ ਤੇਰਾ ਭਰਾ ਵਰਗਾ ਵਾਂ, ਯਾਰ ਕਹਿਣ ਦੀ ਕੋਈ ਜ਼ਰੂਰਤ ਨਹੀਂ, ਅਬ ਤੂੰ ਪਹਿਲੇ ਸਿਰ ਤੇ ਚੁੰਨੀ ਲੈ। ਜਿਹੜੀ ਪੰਜਾਬ ਦੇ ਸਿਰ ਦੀਆਂ ਧੀਆਂ ਤੋਂ ਸਿਰ ਤੋਂ ਚੁੰਨੀ ਉਤਰ ਗਈ ਹੈ, ਉਹ ਇੱਕ ਮਾੜਾ ਰੁਝਾਨ ਜਿਹੜਾ ਹੈ ਉਹ ਇਸ ਦਿਸ਼ਾ ਵੱਲ ਲੈ ਗਿਆ। ਫਿਰ ਗੱਲਾਂ ਆ ਗਈਆਂ ਜੀ ਸਾਡੇ ਘਰ ਆਟਾ ਕਿਸੇ ਨੇ ਸੁੱਟ ਜਾਣਾ, ਸਾਡੇ ਘਰ ਕਿਸੇ ਨੇ ਕੋਈ ਸੁੱਟ ਜਾਣਾ। ਲੇਕਿਨ ਇੱਕ ਵੀਡੀਓ ਮੇਰੇ ਕੋਲ ਇਹ ਵੀ ਆਈ ਹੈ ਜਿਹਦੇ ਵਿੱਚ ਧੀਆਂ ਜਿਹੜੀਆਂ, ਕਿਰਤੀ ਧੀਆਂ ਜਿਹੜੀਆਂ, ਉਹ ਇੱਜ਼ਤ ਦਾ ਸੌਦਾ ਨਹੀਂ ਕਰ ਰਹੀਆਂ, ਲੇਕਿਨ ਉਹ ਬੋਰੀਆਂ ਸਿਰ ਤੇ ਚੁੱਕ ਕੇ ਢੋਆ ਢੁਆਈ ਦਾ ਕੰਮ ਕਰ ਰਹੀਆਂ ਤੇ ਕਿੰਨੇ ਪੈਸੇ ਕਮਾ ਲੈਂਦੀਆਂ ਹੋਣਗੀਆਂ।
ਜੇ ਦੋ ਵਕਤ ਦੀ ਰੋਟੀ ਤੁਰ ਜਾਏ ਉਹਨਾਂ ਦੀ ਤਾਂ ਬੜੀ ਵੱਡੀ ਗੱਲ ਹੈ। ਇਸ ਅਧੋਗਤੀ ਲਈ ਜਿਹੜੀ ਸਰਕਾਰ ਹੈ ਉਹ ਮੁੱਖ ਜ਼ਿੰਮੇਵਾਰ ਹੈ।
ਤੁਸੀਂ ਕਹਿੰਦੇ ਹੋ ਵੀ ਕਾਨੂੰਨੀ ਜਰੀਏ ਲੜਾਈ ਲੜਨੀ ਹੁਣ ਸੌਖੀ ਨਹੀਂ ਰਹੀ, ਜੇ ਮਾਮਲਿਆਂ ਵਿੱਚ ਕੰਮ ਹੀ ਨਹੀਂ ਹੁੰਦਾ, ਕਿਉਂਕਿ ਤੁਸੀਂ ਵੀ ਵਕੀਲ ਹੋਣ ਦੇ ਨਾਤੇ ਇਹ ਕਹਿ ਰਹੇ ਹੋ ਕਿ ਜੇਕਰ ਉਹ ਕਤਲ ਹੋਇਆ ਤਾਂ ਕੋਈ ਬਹੁਤਾ ਗਲਤ ਨਹੀਂ ਹੋਇਆ। ਕਹਿੰਦੇ ਜੇ ਵਕੀਲ ਹੀ ਇਹ ਗੱਲਾਂ ਕਹਿਣ ਲੱਗ ਗਏ ਤਾਂ ਫਿਰ ਇਨਸਾਫ ਕਾਨੂੰਨੀ ਜਰੀਏ ਕਿਵੇਂ ਮਿਲੇਗਾ? ਫਿਰ ਤਾਂ ਖਤਮ ਹੈ ਕਹਾਣੀ।
ਇਸ ਦੇਸ਼ ਦੇ ਵਿੱਚ ਕਈ ਕਬੀਲੇ ਨੇ, ਹਰ ਕਬੀਲੇ ਦਾ ਆਪਣਾ ਸਿਧਾਂਤ ਹੈ, ਲੇਕਿਨ ਭਾਰਤ ਸਰਕਾਰ ਦਾ ਜਿਹੜਾ ਕਾਨੂੰਨ ਹੈ ਜਾਂ ਸਟੇਟ ਦਾ ਜਿਹੜਾ ਕਾਨੂੰਨ ਹੈ ਜਿਹੜਾ, ਉਹਦਾ ਸਭ ਤੋਂ ਵੱਡਾ ਕਸੂਰ ਇਹ ਹੈ ਕਿ ਪੁਲਿਸ ਹਰਾਸਮੈਂਟ ਦੇ ਉੱਤੇ ਕਿੰਨੀਆਂ ਜੱਜਮੈਂਟਾਂ ਆਈਆਂ, ਕਿੰਨੀਆਂ ਗਾਈਡਲਾਈਨਸ ਆਈਆਂ, ਪੁਲਿਸ ਕੰਪਲੇਂਟ ਅਥਾਰਟੀ ਬਣੀ, ਕਿਸੇ ਨੇ ਕੀ ਸਵਾਰਿਆ? ਜਦੋਂ ਲੋਕਾਂ ਦਾ ਵਿਸ਼ਵਾਸ ਉੱਠਦਾ ਹੈ, ਤੇ ਮੈਂ ਕਈ ਵਾਰੀ ਇਹ ਗੱਲ ਕਹਿਣਾ, ਲਾਈਵ ਡਿਬੇਟਸ ਦੇ ਵਿੱਚ ਵੀ ਇਹ ਗੱਲ ਕਹੀ ਹੈ ਕਿ ਜਦੋਂ ਵਿਸ਼ਵਾਸ ਉੱਠ ਜਾਏਗਾ ਕਾਨੂੰਨ ਤੋਂ, ਤੇ ਫਿਰ ਮਾਂ ਜਿਹੜੀ ਏ ਉਹ ਖਾੜਕੂ ਨਹੀਂ ਪੈਦਾ ਕਰਦੀ, ਸਿਸਟਮ ਪੈਦਾ ਕਰਦਾ ਹੈ। ਸਿਸਟਮ ਨੂੰ ਫਾਂਸੀ ਦਿਓ, ਕੋਈ ਦੇਗਾ ਫਾਂਸੀ? ਇਹ
ਮਤਲਬ ਸਿਸਟਮ ਐਡਾ ਮਾੜਾ ਹੋ ਗਿਆ ਕਿ ਫਿਰ ਲੋਕ ਸਹੀ ਚੀਜ਼ਾਂ ਕਰਨ ਵਾਸਤੇ ਜਾਂ ਇਨਸਾਫ ਲੈਣ ਵਾਸਤੇ ਜਾਂ ਗੰਦ ਖਤਮ ਕਰਨ ਵਾਸਤੇ ਕਾਨੂੰਨ ਫਿਰ ਆਪਣੇ ਹੱਥਾਂ 'ਚ ਤਾਂ ਲੈਂਦੇ ਆ।
ਇਹ ਗੱਲ ਬਿਲਕੁਲ ਠੀਕ ਹੈ। ਇੱਕ ਗੱਲ ਹੈ, ਕੁਵਰਤੋਂ ਤੇ ਦੁਰਵਰਤੋਂ, ਦੋ ਸ਼ਬਦਾਂ ਦਾ ਇਸਤੇਮਾਲ ਫਟਾਫਟ ਕਰ ਦਿੱਤਾ ਜਾਂਦਾ ਹੈ। ਹੁਣ ਕਈ ਲੋਕਾਂ ਨੂੰ ਬੜੀ ਤਲਖੀ ਹੋਈ ਹੈ, ਕਈਆਂ ਨੇ ਆਪਣੀ ਜਿਹੜੀ ਹੈ YouTube channel ਚਮਕਾਉਣ ਦੀ ਖਾਤਰ ਜਾਂ ਆਪਣੀ ਟੀ ਆਰ ਪੀ ਵਧਾਉਣ ਦੀ ਖਾਤਰ ਕਈ ਪੁੱਠੇ ਸਿੱਧੇ ਬਿਆਨ ਦੇਣੇ ਸ਼ੁਰੂ ਕਰ ਦਿੱਤੇ ਨੇ। ਮੈਂ ਨਾਮ ਨਹੀਂ ਲੈ ਰਿਹਾ ਇੱਥੇ ਕਿਸੇ ਦਾ ਵੀ, ਤੁਹਾਡੀ ਨਿਗਾਹ 'ਚ ਵੀ ਨੇ, ਤੁਹਾਡੇ ਸੂਝਵਾਨ ਦਰਸ਼ਕਾਂ ਦੀ ਨਿਗਾਹ 'ਚ ਵੀ ਨੇ। ਲੇਕਿਨ ਜਦੋਂ ਅਜਿਹੀ ਗੱਲ ਹੁੰਦੀ ਹੈ, ਇੱਥੇ ਮੈਂ ਤੁਹਾਨੂੰ ਇੱਕ ਗੱਲ ਚੇਤਾ ਦਿਆਂ, ਡਾਕੂ ਫੂਲਾਂ ਰਾਣੀ ਕਿਉਂ ਬਣੀ? ਇੱਕ ਜਿਉਂਦੀ ਜਾਗਦੀ ਮਿਸਾਲ ਹੈ। ਉਸਨੇ ਆਪਣੇ ਰੇਪਿਸਟ ਸਾਰੇ ਇੱਕੋ ਲਾਈਨ ਵਿੱਚ ਖੜੇ ਕਰਕੇ ਭੁੰਨ ਦਿੱਤੇ ਸੀ। ਡਾਕੂ ਵੀ ਬਣੀ। ਡਾਕੂ ਦੇ ਨਾਮ ਦਾ ਜਿਹੜਾ ਉਹਨੂੰ ਕੋਈ ਉਹ ਨਹੀਂ ਹੋਇਆ ਵੀ ਮੈਨੂੰ ਕਿਉਂ ਕਹਿੰਦੇ ਆ। ਉਹਨੂੰ ਸੀ ਮਲਾਲ ਇਸ ਲਈ ਨਹੀਂ ਸੀ ਕਿਉਂਕਿ ਉਹਨੂੰ ਪਤਾ ਸੀ ਕਾਨੂੰਨ ਦੀ ਗੱਲ ਕਿਵੇਂ ਚੱਲਣੀ ਆ।
ਕੋਈ ਮਲਾਲ ਨਹੀਂ।
ਉਸ ਨੂੰ ਇਹ ਪਤਾ ਸੀ ਕਿ ਪੈਸੇ ਦੀ ਤਾਕਤ ਦੀ ਦੁਰਵਰਤੋਂ ਕਿਵੇਂ ਹੋਏਗੀ। ਉਸ ਨੂੰ ਇਹ ਵੀ ਪਤਾ ਸੀ ਕਿ ਕਿਸ ਤਰ੍ਹਾਂ ਦੇ ਕੰਮ ਹੁੰਦੇ ਨੇ ਤੇ ਜੱਜ ਸਾਹਿਬਾਨ ਜਿਨ੍ਹਾਂ ਨੇ ਫੈਸਲੇ ਦੇਣੇ ਹੁੰਦੇ ਆ ਉਹਨਾਂ ਦੇ ਕਤਲ ਹੋ ਜਾਂਦੇ ਨੇ ਤੁਹਾਡੇ ਸਾਹਮਣੇ ਆ। ਤੇ ਫਿਰ ਰਾਜ ਕੌਣ ਕਰਦੇ ਨੇ? ਇਹੋ ਜਿਹੇ ਲੋਕ ਕਰਦੇ ਨੇ ਜਿਹੜੇ ਸਿਸਟਮ ਨੂੰ ਖਰਾਬ ਕਰਦੇ ਨੇ, ਜਿਹੜੇ ਸਿਸਟਮ ਨੂੰ ਖਰਾਬ ਕਰਦੇ ਨੇ। ਤੁਸੀਂ ਇਹ ਦੇਖੋ, ਫੂਲਾਂ ਰਾਣੀ ਉਸ ਤੋਂ ਬਾਅਦ ਡਾਕੂ ਸੀ, ਨਾਮੀ ਕਲਾਮੀ ਸੀ, ਤੇ ਉਹ ਐਮਪੀ ਵੀ ਬਣੀ, ਭਾਰਤ ਦੀ ਪਾਰਲੀਮੈਂਟ ਵਿੱਚ ਵੀ ਬੈਠੀ। ਇਹਦੇ ਵਿੱਚ ਤੁਸੀਂ ਕੀ ਕਹੋਗੇ? ਉਦੋਂ ਲੋਕ ਕਿਉਂ ਨਾ ਬੋਲੇ? ਉਦੋਂ ਕਿਸੇ ਨੇ ਹਾਅ ਦਾ ਨਾਅਰਾ ਕਿਉਂ ਨਾ ਮਾਰਿਆ? ਅੱਜ ਜੇ ਕੋਈ ਵੀ ਗੱਲ ਹੁੰਦੀ ਹੈ, ਮਰ ਗਏ ਉਹ ਪੋਲੀਟੀਸ਼ੀਅਨ ਪੰਜਾਬ ਦੇ ਜਿਹੜੇ ਹੁੰਦੇ ਸਨ, ਜਿਹੜੇ ਇਹ ਕਹਿੰਦੇ ਸੀ ਜੀ ਆਪਣੀ ਸਰਕਾਰ ਤੁਰ ਗਈ ਏ, ਉਹ ਕਹਿੰਦੇ ਵੀ ਹੁਣ ਆਪਾਂ ਜਾਣਾ ਕਿਵੇਂ ਆ? ਕਹਿੰਦਾ ਆਪਾਂ ਨੂੰ ਜਾਣ ਦੀ ਕੀ ਜ਼ਰੂਰਤ ਹੈ, ਸਰਕਾਰ ਤੁਰ ਗਈ ਏ, ਆਹ ਕਾਰ ਦੀ ਚਾਬੀ ਵੀ ਗਈ ਸਾਡੀ ਆ, ਸਾਰਾ ਕੁਝ ਉਹ ਆਪੇ ਹੀ ਛੱਡ ਦਿੰਦੇ ਸੀ। ਤੇ ਉਹ ਇਹ ਕਹਿੰਦੇ ਸੀ ਦੋ ਆਪਣੇ ਕੋਲ ਲੀੜੇ ਨੇ, ਉਹਨਾਂ ਨੂੰ ਝੋਲੇ 'ਚ ਪਾਓ ਤੇ ਚੱਲ ਜਾਂਦੇ ਹਾਂ ਤੁਰ ਕੇ।
ਤੇ ਚਲੋ
ਅੱਗੇ ਤੁਸੀਂ ਦੇਖਿਆ ਹੋਏਗਾ ਪੰਜਾਬ ਦੀਆਂ ਬੱਸਾਂ ਦੇ ਵਿੱਚ ਪਹਿਲੀ, ਦੂਜੀ, ਤੀਜੀ ਸੀਟ 'ਤੇ ਲਿਖਿਆ ਹੁੰਦਾ ਸੀ ਐਮਪੀ ਐਮਪੀ ਓਬਲੀਕ ਐਮਐਲਏ ਲਈ ਸੁਰੱਖਿਅਤ ਰਿਜ਼ਰਵ
ਐਮਪੀ ਸੀਟ ਰਾਖਵੀਂ।
ਸੀਟ ਰਾਖਵੀਂ। ਅੱਜ ਉਹ ਕਿੱਥੇ ਗਈਆਂ ਸੀਟਾਂ? ਅੱਜ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਮੈਨੂੰ ਸਲਾਹ ਦਿਓ, ਤੇ ਇਹਨਾਂ ਨੂੰ ਜੇ ਇਹ ਪੁੱਛ ਲਿਆ ਜਾਏ ਕਿ ਤੁਸੀਂ ਜਦੋਂ ਆਉਣਾ ਸੀ ਉਦੋਂ ਤੁਸੀਂ ਇਹ ਗੱਲ ਕਹੀ ਕਿ ਅਸੀਂ ਇੰਨਾ ਵੱਡਾ ਲਾਅ ਲਸ਼ਕਰ ਲੈ ਕੇ ਨਹੀਂ ਤੁਰਾਂਗੇ, ਸਾਡੇ ਐਮ ਐਲ ਏ ਤੇ ਜਿਹੜੇ ਕਾਰਿਆਕਰਤਾ ਹੋਣਗੇ ਉਹ ਲੋਕਾਂ ਦੇ ਨਾਲ ਸੰਪਰਕ ਵਿੱਚ ਹੋਣਗੇ, ਅੱਜ ਕਿਉਂ ਨਹੀਂ?
ਜੀ
ਅੱਜ ਸਵਾਲ ਉੱਠਦਾ ਹੈ ਤੇ ਜਵਾਬ ਕਿਉਂ ਨਹੀਂ ਦਿੰਦੇ? ਬਾਨਵੇਂ ਇਹਨਾਂ ਦੇ ਐਮ ਐਮ ਐਲ ਏ ਨੇ ਤੇ ਬਾਨਵਿਆਂ ਵਿੱਚੋਂ ਜੇ ਕੋਈ ਇੱਕ ਦੋ ਤਿੰਨ ਚਾਰ ਬੋਲਦੇ ਵੀ ਨੇ, ਉਹਨਾਂ ਨੂੰ ਸਾਈਡਲਾਈਨ ਕੀਤਾ ਹੋਇਆ।
ਜੀ ਖੁੱਡੇ ਲਾਈਨ ਲਾ ਦਿੰਦੇ।
ਕਿਸ ਵਜ੍ਹਾ ਕਰਕੇ ਖਰੀਦੋ ਫਰੋਖਤ ਹੋ ਰਹੀ ਹੈ? ਕਿਸ ਵਜ੍ਹਾ ਕਰਕੇ? ਤਾਕਤ ਦੀ ਵਜ੍ਹਾ ਕਰਕੇ। ਤੇ ਜੇ ਇਹੋ ਜਿਹੇ ਕੰਮ ਹੋਣਗੇ ਤੇ ਫਿਰ ਇਸ ਦੇ ਐਕਸ਼ਨ ਵੀ ਹੋਣਗੇ, ਰਿਐਕਸ਼ਨ ਵੀ ਹੋਣਗੇ। ਸਾਇੰਸ ਦਾ ਇੱਕ ਅਸੂਲ ਹੈ, ਥੀਸਿਸ, ਉਸ ਤੋਂ ਬਾਅਦ ਸਿੰਥੀਸਿਸ, ਉਸ ਤੋਂ ਬਾਅਦ ਐਂਟੀਥੀਸਿਸ ਆਉਂਦਾ, ਉਹ ਸਿੰਥੀਸਿਸ ਨੂੰ ਅਟੈਕ ਕਰਦਾ।
ਜੀ
ਉਸ ਸਿੰਥੀਸਿਸ ਜਿਹੜਾ ਹੈ ਫਿਰ ਉਹ ਥੀਸਿਸ ਬਣ ਜਾਂਦਾ ਕੋਈ ਸਮੇਂ ਬਾਅਦ, ਤੇ ਫਿਰ ਇਹ ਸਰਕਲ ਪੂਰਾ ਹੁੰਦਾ, ਥੀਸਿਸ, ਸਿੰਥੀਸਿਸ ਤੇ ਐਂਟੀਥੀਸਿਸ ਦਾ।
ਜੀ
ਜੇ ਇਹ ਕੰਮ ਤੇ ਕਰਮ ਅੱਜ ਦੇਖੋ ਤੁਸੀਂ ਦੁਨੀਆ ਦੇ ਵਿੱਚ ਜੋ ਵੀ ਹਾਲਾਤ ਹੈ, ਹਰ ਇੱਕ ਨੂੰ ਪੈਸੇ ਦੀ ਪਈ ਹੈ। ਐਲਨ ਮਸਕ ਤੇ ਡੋਨਲਡ ਟਰੰਪ ਦੀ ਆਪਸ ਵਿੱਚ ਖੜਕੀ ਹੋਈ ਹੈ। ਉਹ ਪਾਵਰਫੁੱਲ ਹੈ ਰਾਜਨੀਤਿਕ ਤੌਰ ਤੇ ਡੋਨਲਡ ਟਰੰਪ, ਤੇ ਐਲਨ ਮਸਕ ਪੈਸੇ ਦੇ ਤੌਰ ਤੇ ਪਾਵਰਫੁੱਲ ਹੈ। ਪੈਸੇ ਦੀ ਤੇ ਰਾਜਨੀਤੀ ਦੀ ਖੜਕ ਰਹੀ ਹੈ, ਲੇਕਿਨ ਸਾਡੇ ਦੇਸ਼ ਦੇ ਵਿੱਚ ਪੈਸੇ ਦੀ ਤੇ ਰਾਜਨੀਤੀ ਦੀ ਨਹੀਂ ਖੜਕਦੀ। ਇਹ ਦੋਨੋਂ ਇੱਕ ਸਿੱਕੇ ਦੇ ਸੱਜੇ ਖੱਬੇ ਪੁੜ ਨੇ ਤੇ ਪੈਰ ਨੇ ਚੱਲਦੇ ਨੇ।
ਤੁਸੀਂ ਬੜੀਆਂ ਚੰਗੀਆਂ ਵੱਡੀਆਂ ਉਦਾਹਰਨਾਂ ਦੇ ਕੇ ਦੱਸਿਆ ਕਿ ਸਿਸਟਮ ਨੂੰ ਜੋ ਕਰਨਾ ਚਾਹੀਦਾ ਉਹ ਤਾਂ ਹੋਰ ਪਾਸੇ ਲੱਗੇ ਹੋਏ ਆ, ਮਾਇਆ ਦੇ ਜਾਲ 'ਚ ਫਸੇ ਪਏ ਆ ਜਾਂ ਤਾਂ ਹੋਰ ਦੱਸਦੇ ਜਾਂਦੇ ਆ। ਫਿਰ ਜਿਹੜੀਆਂ ਇਹ ਅਲਾਮਤਾਂ ਨੇ, ਇਹ ਕੰਟਰੋਲ ਕਿਵੇਂ ਹੋਣਗੀਆਂ? ਇੱਕ ਕਤਲ ਹੋ ਗਿਆ, ਠੀਕ ਹੈ, ਅਸਰ ਵੀ ਦੇਖਣ ਨੂੰ ਮਿਲ ਰਿਹਾ ਹੈ। ਰੀਸੈਂਟਲੀ ਕਈ ਕੁੜੀਆਂ ਨੇ ਮਾਫੀਆਂ ਮੰਗੀਆਂ, ਮੁੰਡਿਆਂ ਨੇ ਮਾਫੀਆਂ ਮੰਗੀਆਂ ਕਿ ਅੱਗੇ ਤੋਂ ਅਸ਼ਲੀਲ ਕੰਟੈਂਟ ਨਹੀਂ ਪਾਵਾਂਗੇ। ਪਰ ਅਸ਼ਲੀਲਤਾ ਸੋਸ਼ਲ ਮੀਡੀਆ ਤੋਂ ਖਤਮ ਕਰਨ ਲਈ ਕਾਨੂੰਨ ਦਾ ਜੇ ਰਸਤਾ ਅਪਣਾਉਣਾ ਹੋਵੇ, ਸਾਰੇ ਰਸਤੇ ਬੰਦ ਨੇ ਜਾਂ ਹਾਲੇ ਵੀ ਆਸ ਬਚੀ ਹੈ ਕਿ ਅਸ਼ਲੀਲਤਾ ਕੰਟਰੋਲ ਕੀਤੀ ਜਾ ਸਕਦੀ ਹੈ?
ਮਾਨਯੋਗ ਸੁਪਰੀਮ ਕੋਰਟ ਨੇ ਬਾਰ-ਬਾਰ ਹਰ ਦਿਨ ਦੋ ਜਾਂ ਚਾਰ ਕੇਸਾਂ ਦੀਆਂ ਜੱਜਮੈਂਟਾਂ ਵਿੱਚ ਇਹ ਕਿਹਾ ਸੀਗਾ ਕਿ public faith be not shaken, ਲੋਕਾਂ ਦਾ ਵਿਸ਼ਵਾਸ ਨਹੀਂ ਟੁੱਟਣਾ ਚਾਹੀਦਾ। ਤੇ ਜੇ ਇਹ ਤੋੜ ਰਹੇ ਨੇ ਤੇ ਕੌਣ ਨੇ ਉਹਨਾਂ ਉੱਤੇ ਅਕਾਊਂਟੇਬਿਲਟੀ ਕੋਰਟ ਇੱਕ ਮਾਨਯੋਗ ਸੁਪਰੀਮ ਕੋਰਟ ਵਿੱਚ ਹੋਣੀ ਜ਼ਰੂਰੀ ਹੈ ਜਾਂ ਨਹੀਂ? ਇਹ ਸਵਾਲ ਮੈਂ ਤੁਹਾਨੂੰ ਕਰਦਾ, ਤੁਹਾਡੇ ਦਰਸ਼ਕਾਂ ਨੂੰ ਕਰਦਾ, ਉਹ ਜਵਾਬ ਦੇਣ ਇਹਨਾਂ ਲੋਕਾਂ ਦੇ ਉੱਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਕੀ ਨਹੀਂ ਹੋਣੀ ਚਾਹੀਦੀ।
ਜੀ।
ਤੇ ਇੱਕ ਗੱਲ ਹੋਰ ਵੀ ਕਹਿਣਾ ਮੈਂ, ਉਹ ਇਹ ਵੀ ਕਹਿਣਾ, ਜੇ ਇਹੋ ਜਿਹੀਆਂ ਗੱਲਾਂ ਆਉਣਗੀਆਂ ਤੇ ਫਿਰ ਕਿਹਦਾ ਸਿਸਟਮ ਤੇ ਕੌਣ ਸਿਸਟਮ, ਕਿਸ ਸਿਸਟਮ ਦੀ ਤੁਸੀਂ ਗੱਲ ਕਰੋਗੇ?
ਜੀ,
ਸਿਸਟਮ ਹੁੰਦਾ ਹੈ ਸਿਸਟਮੈਟਿਕ ਐਕਟੀਵਿਟੀ। ਸਿਸਟਮੈਟਿਕ ਐਕਟੀਵਿਟੀ ਕੀ ਹੁੰਦੀ ਹੈ? ਜਿਹੜੀ ਇੰਡਸਟਰੀ ਦੀ ਡੈਫੀਨੇਸ਼ਨ ਦੇ ਵਿੱਚ ਮੰਨੀ ਜਾਂਦੀ ਹੈ, ਰਾ ਮਟੀਰੀਅਲ ਆਇਆ, ਕਿੱਥੋਂ ਆਇਆ, ਕਿਵੇਂ ਆਇਆ, ਟਰਾਂਸਪੋਰਟੇਸ਼ਨ ਹੋਈ, ਉਹਦੇ ਵਿੱਚ ਕਿੰਨੇ ਐਲੀਮੈਂਟਸ ਹੁੰਦੇ ਆ। ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸ ਦਿਆਂ।
ਜੀ।
ਆਹ ਇੱਕ ਮੋਬਾਈਲ ਹੈ, ਇਸ ਨੇ ਕਿੰਨੀਆਂ ਇੰਡਸਟਰੀਆਂ ਫੇਲ ਕਰ ਦਿੱਤੀਆਂ। ਘੜੀ ਜਿਹੜੀ ਅਸੀਂ ਇੱਥੇ ਲਾਉਂਦੇ ਸਾਂ, ਉਹ ਅੱਜ ਬਹੁਤੇ ਲੋਕ ਨਹੀਂ ਲਾਉਂਦੇ, ਮੈਂ ਵੀ ਨਹੀਂ ਲਾਈ ਹੋਈ।
ਜੀ, ਜੀ।
ਇਹਦੇ ਉੱਤੇ ਹੈ ਰਿਕਾਰਡਿੰਗ, ਟੀਵੀ ਸੈੱਟ,
ਹੂੰ
ਹੋਰ ਕਈ ਇਸ ਤਰ੍ਹਾਂ ਦੀਆਂ ਚੀਜ਼ਾਂ।
ਜੀ।
ਇਹਦੇ ਇਹਨੇ ਇੱਕ ਡਿਵਾਈਸ ਨੇ ਕਿੰਨੀਆਂ ਇੰਡਸਟਰੀਆਂ ਖਤਮ ਕਰ ਦਿੱਤੀਆਂ, ਰੋਜ਼ਗਾਰ ਖਤਮ ਕਰ ਦਿੱਤੇ।
ਖਤਮ ਕੀਤੀ
ਲੇਕਿਨ ਸਾਡੇ ਮੋਦੀ ਸਾਹਿਬ ਦੋ ਕਰੋੜ ਰੋਜ਼ਗਾਰ ਪੈਦਾ ਨਹੀਂ ਕਰ ਸਕੇ। ਜਾਂ ਆਉਂਦੇ ਆ ਵਿਚਾਰੇ ਦੇਸ਼ ਵਿਦੇਸ਼ ਵਿੱਚ, ਸਮਝ ਲੱਗਦੀ ਹੈ ਜਾਂ ਨਹੀਂ ਲੱਗਦੀ, ਆ ਕੇ ਇੱਥੇ ਕੋਈ ਦੱਸਦੇ ਨਹੀਂ ਸਾਨੂੰ, ਕੁਝ ਕਰਦੇ ਨਹੀਂ, ਪ੍ਰੈਸ ਕਾਨਫਰੰਸ ਨਹੀਂ ਕਰਦੇ, ਵਾਰਤਾ ਨਹੀਂ ਕਰਦੇ, ਤੇ ਦੇਸ਼ ਨੂੰ ਅੰਧੇਰੇ ਹੀ ਰੱਖਿਆ ਹੋਇਆ। ਤੇ ਜਿੰਨੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਜ਼ਲਾਲਤ ਉਠਾਣੀ ਪੈ ਰਹੀ ਹੈ, ਅਫਸੋਸ ਨਾਲ ਕਹਿਣਾ ਪੈ ਰਿਹਾ, ਉਸ ਦੇ ਲਈ ਜ਼ਿੰਮੇਵਾਰ ਕੌਣ ਹੈ? ਪੀੜਤੰਤਰ, ਪੇੜਤੰਤਰ ਜਾਂ ਤੇੜਤੰਤਰ? ਤੇ ਫਿਰ ਇਹਦੇ ਵਿੱਚ ਜੇ ਕੋਈ ਐਂਟੀਥੀਸਿਸ ਆ ਜਾਂਦਾ ਤੇ ਉਸ ਦਾ ਦੋਸ਼ੀ ਕੌਣ ਹੈ? ਸਿਸਟਮ ਜਾਂ ਕੌਣ? ਉਹ ਮਾਂ ਨਹੀਂ ਹੈ ਜਿਹਨੇ ਉਹਨੂੰ ਜਨਮ ਦਿੱਤਾ ਬੱਚੇ ਨੂੰ, ਉਹ ਸਿਸਟਮ ਹੈ ਜਿਹਨੇ ਉਹਦੇ ਹੱਥ 'ਚ ਹਥਿਆਰ ਪਕੜਾਇਆ, ਉਹ ਸਿਸਟਮ ਹੈ ਉਹਦੇ ਹੱਥ 'ਚ। ਅੱਜ ਤੁਸੀਂ ਦੇਖੋ ਬੀਬੀ kamal kaur, ਕੌਰ ਦਾ ਇੱਕ ਬੜਾ ਵੱਡਾ ਮੀਨਿੰਗ ਹੈ ਸਿੱਖ ਇਤਿਹਾਸ ਦੇ ਵਿੱਚ, ਸਿੱਖ ਧਰਮ ਦੇ ਵਿੱਚ। ਅੱਧੀਆਂ ਬੀਬੀਆਂ ਨੂੰ ਸਾਡੀਆਂ ਨੂੰ ਇਹੀਓ ਹੀ ਨਹੀਂ ਪਤਾ। ਉਹ ਜਦੋਂ ਨਾਮ ਪੁੱਛੋ ਤਾਂ ਉਹ ਆਪਣਾ ਨਾਂ ਦੱਸ ਕੇ ਤੇ ਅੱਗੇ ਆਪਣੀ ਕਾਸਟ ਲਾ ਦੇਣਗੀਆਂ।
ਮੈਂ ਕਿਸੇ ਨਾਮ ਨੂੰ ਉਚੇਚਾ ਉਜਾਗਰ ਨਹੀਂ ਕਰ ਰਿਹਾ, ਕੌਰ ਸ਼ਬਦ ਨੂੰ ਨਹੀਂ ਦੇਣਗੀਆਂ ਆਪਣੇ ਨਾਮ ਦੇ ਵਿੱਚ। ਹੁਣ ਇਹ ਕੌਰ ਸ਼ਬਦ ਵੀ ਲੱਗਣੇ ਸ਼ੁਰੂ ਹੋ ਜਾਣੇ ਆ। ਇਸ ਦੇ ਦੂਰ ਰਸਨ ਦੇ ਚ ਦੇਖੋ ਕਿੱਥੋਂ ਤੱਕ ਜਾਣਗੇ। ਤੇ ਜਿਹੜੀਆਂ ਬੀਬੀਆਂ ਸਾਡੀਆਂ ਸਕਰਟਾਂ ਪਾਈਆਂ ਫਿਰਦੀਆਂ, ਲੱਤਾਂ ਜਿਹੜੀਆਂ ਨੰਗੀਆਂ ਕਰਕੇ ਮਾਰਕੀਟਾਂ 'ਚ ਤੁਰੀਆਂ ਫਿਰਦੀਆਂ, ਉਹ ਸਿਰ ਤੇ ਸੁਰਾਂ ਸਿਰ ਤੇ ਸਿਰਾਂ ਤੇ ਚੁੰਨੀਆਂ ਲੈ ਕੇ ਸਲਵਾਰ ਕਮੀਜ਼ ਦੇ ਪਹਿਰਾਵੇ 'ਚ ਆ ਜਾਣਗੀਆਂ, ਜਿਹੜਾ ਸਾਡਾ ਪੰਜਾਬ ਦਾ ਪਹਿਰਾਵਾ ਹੈ। ਇਹ ਇਹਦੇ ਜਿਹੜੇ ਨਤੀਜੇ ਤੇ ਰਸ ਨੇ ਚੱਲਣੇ ਸ਼ੁਰੂ ਹੋ ਗਏ ਨੇ।
ਫਿਰ ਜਿਹੜਾ ਕੋਈ ਪੜ੍ਹਿਆ ਲਿਖਿਆ ਤਬਕਾ ਹੈ, ਬੀਬੀਆਂ ਖਾਸ ਕਰਕੇ, ਉਹ ਇਹ ਵੀ ਕਹਿਣਗੀਆਂ ਕਿ ਹੁਣ ਪਹਿਨਣ ਦੀ ਆਜ਼ਾਦੀ ਤਾਂ ਸੰਵਿਧਾਨ ਦਿੰਦਾ, ਫਿਰ ਇਹ ਕੌਣ ਤੈਅ ਕਰੇਗਾ ਕਿ ਅਸੀਂ ਕੀ ਪਾਉਣਾ ਕੀ ਨਹੀਂ ਪਾਉਣਾ?
ਇਸ ਗੱਲ ਨੂੰ ਜੇ ਮੈਂ ਇਹ ਗੱਲ ਕਹਾਂ ਕਿ ਜੇ ਬੀਬੀ ਕਮਲ ਕੌਰ ਦੇ ਉੱਤੇ ਥੋੜ੍ਹੀ ਜਿਹੀ ਅੰਕੁਸ਼ ਲਾਈ ਹੁੰਦੀ ਸਰਕਾਰ ਨੇ ਤੇ ਇਹ ਦਿਨ ਅੱਜ ਨਹੀਂ ਆਉਣਾ ਸੀ। ਲੇਕਿਨ ਜੇ ਉਹ ਪੜ੍ਹੀ ਲਿਖੀ ਬੀਬੀ ਜਿਹੜੀ ਹੈ ਉਹ ਇਹ ਕਹਿੰਦੀ ਹੈ ਤੇ ਉਹ ਯੂਰਪ ਦੀ ਕਲਚਰ ਵੱਲ ਤੁਰ ਪਈ ਹੈ, ਤੇ ਇੱਥੋਂ ਤੱਕ ਬੀਬੀਆਂ ਦੀਆਂ ਵੀਡੀਓਜ਼ ਆ ਰਹੀਆਂ ਕਿ ਹਸਬੈਂਡ ਵੀਡੀਓ ਸ਼ੂਟ ਕਰ ਰਿਹਾ, ਭਰਾ ਵੀਡੀਓ ਸ਼ੂਟ ਕਰ ਰਿਹਾ, ਤੱਤ ਚਾਚਾ ਤਾਇਆ ਜਾਂ ਹੋਰ ਲੋਕ ਜਿਹੜੇ ਨੇ ਵੀਡੀਓ ਸ਼ੂਟ ਕਰ ਰਹੇ ਨੇ, ਲੇਕਿਨ ਉਹ ਜਾ ਕਿੱਧਰ ਰਹੇ ਨੇ? ਕੀ ਇਹ ਗੱਲ ਜੇ ਕਹੀ ਜਾਵੇ ਕੰਜਰਾਂ ਦੇ ਘਰ ਪੈਸਾ ਬੜਾ ਹੁੰਦਾ, ਇਹਦੇ ਮੀਨਿੰਗ ਸੀ ਕੋਈ, ਇਹਦੇ ਮੀਨਿੰਗ ਸੀ ਕੋਈ। ਜੇ ਇਹ ਗੱਲ ਬੋੜੀਓ ਬਾਬਾ ਡਾਂਗ ਵਾਲਿਆ ਰਨ ਬਸਰੇ ਨੂੰ ਗਈ ਤੇ ਇਹਦੇ ਵੀ ਮੀਨਿੰਗ ਸੀ। ਹਰ ਸਮੇਂ ਦੇ ਵਿੱਚ ਹਰ ਚੀਜ਼ ਦੇ ਹਰ ਕੋਈ ਵੀ ਸੋਚ ਵਿਚਾਰ ਹੈ ਉਹਦੇ ਮੀਨਿੰਗ ਹੁੰਦੇ ਨੇ ਔਰ ਇਸ ਨੂੰ ਨਕਾਰਿਆ ਨਹੀਂ ਜਾ ਸਕਦਾ।
ਜੀ, ਬਹੁਤ ਸ਼ੁਕਰੀਆ ਜੀ। ਐਡਵੋਕੇਟ ਜਗਮੋਹਨ ਸਿੰਘ ਭੱਟੀ ਜੀ, ਜਿਨ੍ਹਾਂ ਨੇ ਸਮਾਜਿਕ ਨਜ਼ਰੀਏ ਤੋਂ ਜੋ ਇਹਨਾਂ ਦੀ ਸੂਝ-ਬੂਝ ਕਹਿੰਦੀ ਹੈ ਉਸ ਨਜ਼ਰੀਏ 'ਚੋਂ ਆਪਣੇ ਵਿਚਾਰ ਸਾਂਝੇ ਕੀਤੇ ਹੈ। ਤੁਹਾਡਾ ਕੀ ਮੰਨਣਾ ਇਹਨਾਂ ਦੇ ਵਿਚਾਰਾਂ ਦੇ ਨਾਲ, ਤੁਸੀਂ ਸਹਿਮਤੀ ਰੱਖਦੇ ਹੋ ਕਿ ਨਹੀਂ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।